ਸਭ ਤੋਂ ਪਹਿਲਾਂ ਦਾ ਅੱਜ ਬਸੰਤ ਪੰਚਮੀ ਦੇ ਪਵਿੱਤਰ ਤਿਹਾੜੀ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਉਸ ਤੋਂ ਵੀ ਵੱਡੀਆਂ ਮੁਬਾਰਕਾਂ ਇਸ ਗੱਲ ਦੀਆਂ ਕਿ ਮੁਲਕ ਦੇ ਵਿੱਚ ਪੰਜਾਬ ਇਹ じゃ ਪਹਿਲਾ ਸੂਬਾ ਬਣ ਗਿਆ ਜਿੱਥੋਂ ਦਾ ਹਰ ਘਰ ਹਰ ਪਰਿਵਾਰ ਤਕਰੀਬਨ 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ ਹਰ ਘਰ ਹਰ ਪਰਿਵਾਰ ਦਾ ਹਰ ਜੀ ਹੈ ਜਿਹੜਾ ਯਾਨੀ ਕਿ 100% ਪੋਪੂਲੇਸ਼ਨ ਹੈ ਜਿਹੜੀ ਉਹਨਾਂ ਨੂੰ ਹੈਲਥ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਅੱਜ ਤੋਂ ਦੇਣਾ ਸ਼ੁਰੂ ਕਰ ਦਿੱਤਾ ਕੱਲ ਸਾਡੇ ਨੈਸ਼ਨਲ ਕਨਵਿਨਿਐਂਸ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਵੰਤ ਸਿੰਘ ਜੀ ਉਹਨਾਂ ਨੇ ਮੁਹਾਲੀ ਤੇ ਦੀ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਅਸੀਂ ਸੁਨਾਮ ਤੋਂ ਇਹਨਾਂ ਸਾਰੇ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਜਿਵੇਂ ਤੁਸੀਂ ਹੁਣੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮੋਬਾਈਲ ਐਪ ਦੇ ਉੱਪਰ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਹੁੰਦੀ ਹੈ ਔਰ ਉਸ ਤੋਂ ਬਾਅਦ ਉਹਨੂੰ ਸਲਿੱਪ ਕੱਢ ਕੇ ਦਿੰਨੇ ਆ ਤੇ ਇਹ ਸਲਿੱਪ ਤੋਂ ਬਾਅਦ ਇਹਨਾਂ ਨੂੰ ਸੀਐਸਸੀ ਸੈਂਟਰ ਤੋਂ ਕਾਰਡ ਨੇ ਜਿਹੜੇ ਉਹ ਮਿਲਣਗੇ ਜਿੰਨਾ ਲੋਕਾਂ ਦੀ ਜਿਵੇਂ ਜਿਵੇਂ ਰਜਿਸਟ੍ਰੇਸ਼ਨ ਹੋਈ ਜਾਊਗੀ ਓਵੇਂ ਓਵੇਂ ਉਹਨਾਂ ਦੇ ਹੈਲਥ ਇੰਸ਼ੋਰੈਂਸ ਦਾ ਕਵਰ ਹੈ ਜਿਹੜਾ ਉਹ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਏਗਾ ਸੋ ਮੈਂ ਸਮਝਦਾ ਕਿ ਇਹ ਇੱਕ ਅਹਿਲਜੀ ਸਕੀਮ ਪੰਜਾਬ ਸਰਕਾਰ ਨੇ ਅਰਵਿੰਦ ਜੀ ਦੀ ਸੋਚ ਸਦਕਾ ਮਾਨ ਸਾਹਿਬ ਨੇ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਕ੍ਰਾਂਤੀ ਹੈ ਕਿ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਹਰ ਵਿਅਕਤੀ ਦੀ ਦੀ ਜੋ ਸਿਹਤ ਦੀ ਸਮੱਸਿਆ ਹੈ ਉਹ ਕਿਵੇਂ ਕੀਤੀ ਜਾਵੇ ਨਹੀਂ ਅੱਗੇ ਕੀ ਹੁੰਦਾ ਸੀਗਾ ਕਿ ਜੇ ਕਿਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਮਜਬੂਰੀ ਬਸ ਜਾਣਾ ਪੈ ਜਾਂਦਾ ਸੀ ਕਿਸੇ ਵਿਅਕਤੀ ਨੂੰ ਤੇ ਬੰਦਾ ਬਚਦਾ ਨਾ ਬਚਦਾ ਉਹ ਪਰਮਾਤਮਾ ਦੇ ਹੱਥ ਹੁੰਦਾ ਸੀਗਾ ਪਰ ਘਰ ਜ਼ਰੂਰ ਲੁੱਟ ਜਾਂਦਾ ਸੀਗਾ ਤੇ ਹੁਣ ਇਸ ਸਕੀਮ ਦੇ ਤਹਿਤ 10 ਲੱਖ ਤੱਕ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਬੀਮਾ ਜਿਹੜਾ ਉਹ ਪੰਜਾਬ ਸਰਕਾਰ ਦਊਗੀ ਤੁਸੀਂ ਸਰਕਾਰੀ ਹਸਪਤਾਲ 'ਚ ਜਾਓ ਤੁਸੀਂ ਪ੍ਰਾਈਵੇਟ ਦੇ ਵਿੱਚ ਜਾਓ ਆਪ ਦਾ ਇਲਾਜ ਕਰਾਓ ਤੇ ਘਰ ਵਾਪਸ ਆਜੋ ਸਾਰੇ ਦਾ ਸਾਰਾ ਖਰਚਾ ਜਿਹੜਾ 10 ਲੱਖ ਤੱਕ ਦਾ ਉਹ ਪੰਜਾਬ ਸਰਕਾਰ ਓਟੂਗੀ ਇਹਦੇ ਲਈ ਸਾਰੇ ਦੇ ਸਾਰੇ ਸਰਕਾਰੀ ਹਸਪਤਲ ਔਰ ਤਕਰੀਬਨ 900 ਤੋਂ ਵੀ ਵੱਧ ਜਿਹੜੇ ਪ੍ਰਾਈਵੇਟ ਹਸਪਤਲ ਨੇ ਉਹ ਹੁਣ ਤੱਕ ਐਮਪੈਨਲ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਇਹ ਇੱਕ ਇਤਿਹਾਸਿਕ ਪਾਲਾ ਇਤਿਹਾਸਿਕ ਘੜੀ ਹੈ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ ਤੇ ਅੱਜ ਉਸ ਨੂੰ ਆਪ ਦੇ ਹੱਥੀਂ ਸ਼ੁਰੂ ਕਰਨ ਦਾ ਸਨਮ ਸ਼ਹੀਦ ਉਦਮ ਸਿੰਘ ਵਾਲਾ ਜੀ ਦੀ ਪਵਿੱਤਰ ਧਰਤੀ ਦੇ ਤੋਂ ਇੱਕ ਪਵਿੱਤਰ ਕਾਰਜ ਮੈਂ ਆਪਦੇ ਹੱਥੀ ਸ਼ੁਰੂ ਕੀਤਾ ਆਪਦੇ ਸਾਰੇ ਸਾਥੀਆਂ ਦੇ ਨਾਲ ਸੋ ਬਹੁਤ ਵੱਡੀ ਮਨ ਨੂੰ ਖੁਸ਼ੀ ਵੀ ਹੈ ਤਸੱਲੀ ਹੈ ਕਿ ਜਿਸ ਲੋਕਾਂ ਜਿਸ ਮਕਸਦ ਲਈ ਲੋਕਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ ਸੀਗਾ ਅੱਜ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਮਨਜੀਤ ਜੀ ਸਾਹਿਬ ਸਾਡੀ ਰਾਇ ਹੁਣ ਲੋਕਾਂ ਨੂੰ ਪਤਾ ਵੀ ਲੱਗ ਚੁੱਕਿਆ ਹੈ ਵੀ ਸਾਡੇ ਕਾਰ ਬਣਨ ਜਾ ਰਹੇ ਨੇ ਤਾਂ ਤੁਸੀਂ ਉਹ ਕੰਟੈਕਟ ਕਿੱਥੇ ਕਰਨ ਕਿੱਥੇ ਜਾਣ ਤਾਂ ਕਿ ਖੱਜਲ ਖਵਾਰ ਨਾ ਹੋਵੇ ਕਿਸੇ ਨੂੰ ਖੱਜਲ ਖਵਾਰ ਹੋਣ ਦੀ ਲੋੜ ਨਹੀਂ ਜੀ ਸਾਡੇ ਜਿਹੜੇ ਵਲੰਟੀਅਰ ਨੇ ਰਜਿਸਟਰ ਜਿਹੜੇ ਯੂਥ ਕਲੱਬਸ ਨੇ ਉਹਨਾਂ ਦੇ ਮੈਂਬਰ ਸਾਬਨ ਉਹ ਵੈਲ ਟ੍ਰੇਨਡ ਨੇ ਉਹ ਇਹ ਮਸ਼ੀਨਾਂ ਲੈ ਕੇ ਹਰ ਘਰ ਦੇ ਵਿੱਚ ਆਪ ਜਾਣਗੇ ਕਿਸੇ ਨੂੰ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਕਿਸੇ ਹਸਪਤਾਲ ਦੇ ਵਿੱਚ ਕਿਤੇ ਜਾਣ ਦੀ ੱੱਕੇ ਖਾੜਨ ਖਾਣ ਦੀ ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ ਹੈਗੀ ਇਹ ਮਸ਼ੀਨਾਂ ਲੈ ਕੇ ਸਾਡੇ ਜਿਹੜੇ ਰਜਿਸਟਰਡ ਯੂਥ ਕਲੱਬਸ ਦੇ ਜਿਹੜੇ ਲੋਕ ਨੇ ਉਹ ਮੁੰਡੇ ਜਾਣਗੇ ਵਾਰਡ ਵਾਈ ਜਾਣਗੇ ਵਾਰਡ ਵਾਈ ਜਾਣਗੇ ਜੀ ਗਲੀ ਮੁਹੱਲੇ ਜਾਣਗੇ ਕੱਲਾ ਕੱਲਾ ਘਰ ਕਵਰ ਕਰਨਗੇ ਉਹ ਤੋਂ ਇਹ ਸਲਿੱਪ ਕੱਢ ਕੇ ਦੇਣਗੇ ਤੇ ਉਹ ਸਲਿੱਪਾਂ ਤੋਂ ਦੇ ذریعے ਫਿਰ ਉਹਨਾਂ ਨੂੰ ਸੀਐਸਸੀ ਸੈਂਟਰਾਂ ਦੇ ਵਿੱਚੋਂ ਇਹ ਕਾਰਡ ਨੇ ਜਿਹੜੇ ਉਹ ਮਿਲ ਜਾਣਗੇ ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਵੀ ਸਪਸ਼ਟ ਕਰ ਦੇਣੀ ਚਾਹਣਾ ਕਿ ਕੋਈ ਵੀ ਸਿੱਧਾ ਸੀਐਸਸੀ ਜਾ ਕੇ ਲੈਂਣ ਦੀ ਕੋਸ਼ਿਸ਼ ਨਾ ਕਰੇ ਕਿਉਂਕਿ ਉਹ ਵੈਲਿਡ ਨਹੀਂ ਹੋਊਗਾ ਔਰ CSC ਸੈਂਟਰਸ ਨੂੰ ਮੈਂ ਸਾਰਿਆਂ ਨੂੰ ਕਹੂੰਗਾ ਕਿ ਪ੍ਰੋਪਰ ਥਰੂ ਪ੍ਰੋਪਰ ਚੈਨਲ ਹੈ ਜਿਹੜਾ ਉਹ ਉਹਦੇ ਮੁਤਾਬਕ ਚੱਲਿਆ ਜਾਵੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਦਿੱਕਤ ਨਾ ਆਵੇ